ਲੱਗ ਗਿਆ ਪਾਣੀ? ਅੱਜ ਇੰਨੀ ਛੇਤੀ ਆ ਗਏ? ਬਹਿ ਜਾਓ ਤੁਸੀਂ, ਮੈਂ ਚਾਹ ਲੈ ਕੇ ਆਉਣੀ ਆ। ਤਾਈ ਹੋਰੀ ਆਏ ਸੀ, ਹੁਣੀ ਬਣਾ ਕੇ ਹਟੀ ਆ। ਬਹਿ ਜਾਓ।
ਗੁਰਜੀਤ, ਸ਼ਾਇਦ ਇਸ ਘਰ ਦੀ ਚਾਹ ਹੁਣ ਮੇਰੇ ਕਰਮਾਂ ਵਿੱਚ ਨਹੀਂ, ਮੇਰੇ ਕਰਮਾਂ ਵਿੱਚ ਨਹੀਂ।
ਅੱਜ ਤਾਂ ਤਾ ਵੀ ਬਹੁਤ ਵੱਜਿਆ ਪਿਆ ਜੀ। ਕਿੱਧਰ ਗਏ? ਨਾ ਜੀ ਕਿਸੇ ਗੱਲ ਦਾ ਜਵਾਬ ਦਿੱਤਾ। ਇਹ ਕਿੱਧਰ ਨੂੰ ਚੱਲ ਪਏ?
ਅੱਜ ਜ਼ਿੰਦਗੀ ਦੀਆਂ ਸਾਰੀਆਂ ਮੁਸੀਬਤਾਂ ਖਤਮ ਹੋ ਜਾਣਗੀਆਂ। ਨਾ ਮੈਨੂੰ ਤਿਲ ਤਿਲ ਮਰਨਾ ਪਊਗਾ ਤੇ ਨਾ ਮੇਰੇ ਪਰਿਵਾਰ ਨੂੰ ਮਰਨਾ ਪਊਗਾ, ਕਿਉਂਕਿ ਮੈਂ ਉਹਨਾਂ ਨੂੰ ਤੜਫ ਤੜਫ ਕੇ ਮਰਦਿਆਂ ਨਹੀਂ ਵੇਖ ਸਕਦਾ। ਮੈਨੂੰ ਮਾਫ ਕਰੀ ਵਾਹਿਗੁਰੂ, ਮੈਂ ਤੇਰੇ ਭਾਣੇ ਆਪਣੇ ਪਰਿਵਾਰ ਨੂੰ ਛੱਡ ਕੇ ਜਾਣ ਲੱਗਿਆ। ਮਾਫ ਕਰੀ ਵਾਹਿਗੁਰੂ।
ਇਹ ਕੀ ਕਰ ਰਹੇ ਹੋ ਤੁਸੀਂ? ਪਾਗਲ ਹੋ ਗਏ ਹੋ?
ਹਾਂ, ਪਾਗਲ ਹੋ ਗਿਆ ਮੈਂ, ਪਾਗਲ ਹੋ ਗਿਆ ਮੈਂ। ਮੈਂ ਨਹੀਂ ਜਿਉ ਸਕਦਾ ਇਹੋ ਜਿਹੀ ਜ਼ਿੰਦਗੀ। ਤਿਲ ਤਿਲ ਕਰਕੇ ਮਰਨ ਨਾਲੋਂ ਚੰਗਾ ਕਿ ਮੈਂ ਇੱਕ ਦਿਨ ਮਰ ਜਾ। ਹਰ ਰੋਜ਼ ਜ਼ਿੰਦਗੀ ਵਿੱਚ ਨਵੀਂ ਮੁਸੀਬਤ, ਹਰ ਰੋਜ਼ ਨਵੀਂ ਮੁਸੀਬਤ। ਕੀ ਕਰਾਂ ਮੈਂ?
ਹਾਂ, ਤੁਸੀਂ ਤਾਂ ਮਰ ਜਾਓਗੇ। ਕਦੇ ਸੋਚਿਆ ਕਿ ਮੇਰਾ ਕੀ ਬਣੂ, ਉਸ ਮਾਸੂਮ ਦਾ ਕੀ ਬਣੂ?
ਪਰ ਮੈਂ ਕੀ ਕਰ ਸਕਦਾ? ਮੇਰੇ ਕੋਲੇ ਕੋਈ ਹੋਰ ਹੱਲ ਵੀ ਤਾਂ ਨਹੀਂ ਨਾ।
ਮੌਤ ਕਿਸੇ ਮਸਲੇ ਦਾ ਹੱਲ ਨਹੀਂ ਹੁੰਦਾਗਾ। ਜੇ ਤੁਹਾਨੂੰ ਲੱਗਦਾ ਨਾ ਕਿ ਮੌਤ ਕਿਸੇ ਮਸਲੇ ਦਾ ਹੱਲ ਆ, ਤਾਂ ਘੁੱਟ ਘੁੱਟ ਸਾਨੂੰ ਵੀ ਪਿਆ ਦਿਓ। ਅਸੀਂ ਤੁਹਾਡੇ ਬਿਨਾਂ ਜੀ ਕੇ ਕੀ ਕਰਾਂਗੇ?
ਇਹ ਲੱਗਦਾ ਕੋਈ ਕਹਾਣੀ ਜਿਹੀ ਉਲਝਾਈ ਬੈਠੇ ਆ, ਲੈਨੇ ਆ ਪਤਾ ਜਾ ਕੇ। ਉਹ ਕੀ ਗੱਲ ਹੋ ਗਈ ਤੁਹਾਨੂੰ? ਕੀ ਕਰਨ ਲੱਗੇ ਸੀ?
ਆ ਦੇਖ ਲਓ ਚਾਚਾ ਜੀ, ਸਪਰੇਅ ਪੀਣ ਲੱਗੇ ਸੀ। ਸਮਝਾਓ ਇਹਨਾਂ ਨੂੰ ਕੁਛ।
ਸਪਰੇਅ ਪੀਣ ਲੱਗਿਆ ਸੀ? ਉਹ ਨਾ ਐਡੀ ਕੀ ਤੈਨੂੰ ਮੁਸ਼ਕਲ ਆ ਗਈ ਸੀ ਜਿਹੜੀ ਸਪਰੇਅ ਪੀਣ ਲੱਗਿਆ ਸੀ, ਹੈਂ?
ਉਹ ਕੀ ਕਰਾਂ ਚਾਚਾ ਮੈਂ? ਸਿਰ ਤੇ ਕਰਜ਼ੇ ਦੀ ਪੰਡ ਆ ਤੇ ਉਹ ਖੇਤ 'ਚ ਜਾ ਕੇ ਵੇਖ, ਉਹ ਮੇਰੇ ਝੋਨੇ 'ਚੋਂ ਪਾਣੀ ਸੁੱਕਿਆ ਪਿਆ ਚਾਚਾ।
ਨਾ ਕੋਈ ਆਂਢੀ ਗੁਆਂਢੀ ਮੋਟਰ ਛੱਡਣ ਵਾਸਤੇ ਦਿੰਦਾ ਤੇ ਨਾ ਹੀ ਆ ਕੱਸੀ ਦੀਆਂ ਵਾਰੀਆਂ ਨਾਲ ਪਾਣੀ ਪੂਰਾ ਆਉਂਦਾ। ਉਤੋਂ ਮਿਸਤਰੀ ਨੂੰ ਪੁੱਛਿਆ ਤਾਂ ਕਹਿੰਦਾ ਬੋਰ ਹੋਰ ਡੂੰਘਾ ਕਰਨਾ ਪਊਗਾ, ਘੱਟੋ ਘੱਟ 25-30 ਹਜ਼ਾਰ ਰੁਪਇਆ ਲੱਗੂਗਾ। ਇੰਨੇ ਪੈਸੇ ਮੇਰੇ ਕੋਲੇ ਹੈ ਨਹੀਂ ਚਾਚਾ, ਮੈਥੋਂ ਤਾਂ ਆਪਣੇ ਜਵਾਕ ਦੇ ਸਕੂਲ ਦੀ ਫੀਸ ਹੀ ਨਹੀਂ ਦਿੱਤੀ ਜਾਂਦੀ।
ਓਏ ਜਾ ਓਏ, ਜਾ ਓਏ ਕਮਲਿਆ, ਉਹ ਬਸ 20,000 ਰੁਪਏ ਪਿੱਛੇ ਆਹ ਕਦਮ ਪੱਟਣ ਲੱਗਿਆ ਸੀ?
ਫਿਰ ਨਿੱਤ ਨਵਾਂ ਕਰਜ਼ਾ।
ਉਹ ਦੇ ਦਿਆਂਗੇ ਤੈਨੂੰ ਪੈਸੇ ਓਏ, ਨਾਲੇ ਤੇਰੀ ਜ਼ਮੀਨ ਦਾ ਹੱਲ ਵੀ ਕਰ ਦਿਆਂਗੇ।
ਪਾਣੀ ਲੈ ਲਓ। ਤੇ ਨਾਲੇ ਮੇਰੀ ਇੱਕ ਗੱਲ ਸੁਣ ਲਓ, ਜੇ ਅੱਜ ਤੋਂ ਬਾਅਦ ਤੁਹਾਡੇ ਦਿਮਾਗ ਵਿੱਚ ਮਰਨ ਦਾ ਖਿਆਲ ਆਇਆ ਨਾ ਕਦੇ, ਤਾਂ ਸਾਡਾ ਮਰਿਆਂ ਦਾ ਮੂੰਹ ਦੇਖੋਗੇ।
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਮੈਂ ਆਰਜੀਆਰ ਸਾਹਿਬ ਤੋਂ ਬੋਲਦਾ ਬਾਈ ਜੀ। ਆਪਾਂ ਨਾ ਤੁਹਾਡੇ ਖੇਤ ਖੜੇ ਸੀ ਜੀ, ਪਾਈਪ ਲਾਉਣ ਆਏ ਸੀਗੇ ਜੀ।
ਉਹ ਬਾਈ ਯਾਰ, ਅਸੀਂ ਨਹੀਂ ਕੋਈ ਪਾਈਪ ਪੂਪ ਲਵਾਉਣੀ ਤੇ ਨਾ ਹੀ ਸਾਡੇ ਕੋਲ ਇੰਨਾ ਖਰਚਾ ਕਿ ਅਸੀਂ ਕੋਈ ਪਾਈਪ ਲਵਾ ਸਕੀਏ।
ਬਾਈ ਜੀ, ਤੁਸੀਂ ਸ਼ਾਇਦ ਮੈਨੂੰ ਪਛਾਣਿਆ ਨਹੀਂ, ਆਪਾਂ ਮਿਲੇ ਤਾਂ ਸੀ ਕਿਸਾਨ ਕੈਂਪ ਤੇ, ਜਦੋਂ ਆਪਾਂ ਗੁਰਦੁਆਰਾ ਸਾਹਿਬ ਕੈਂਪ ਲਾਏ ਸੀ ਖੇਤੀਬਾੜੀ ਦਾ।
ਕਿਸਾਨ ਕੈਂਪ ਤੇ ਆ ਕੀ ਨਾਂ ਦੱਸਿਆ ਸੀ ਬਾਈ ਜੀ ਤੁਸੀਂ?
ਆਰਜੀਆਰ ਸੈੱਲ ਤੋਂ ਜੀ।
ਆਰਜੀਆਰ ਸੈੱਲ ਤੋਂ। ਹਾਂ, ਆ ਗਿਆ ਯਾਦ ਬਾਈ। ਪਰ ਬਾਈ ਮੈਨੂੰ ਇਹਨਾਂ ਪਾਈਪਾਂ ਦਾ ਬਾਈ ਕੀ ਫਾਇਦਾ ਹੋਊਗਾ ਯਾਰ?
ਬਾਈ ਜੀ, ਤੁਸੀਂ ਨਾ ਖੇਤ ਆਓ ਇੱਕ ਵਾਰੀ, ਨਾਲੇ ਤਾਂ ਤੁਹਾਨੂੰ ਅਸੀਂ ਇਹ ਪਾਈਪ ਬਾਰੇ ਸਮਝਾਉਣੇ ਆ ਵੀ ਇਹਦਾ ਆਪਾਂ ਨੂੰ ਕੀ ਫਾਇਦਾ, ਤੇ ਨਾਲੇ ਆਪਾਂ ਤੁਹਾਡੇ ਜਿਹੜਾ ਕੱਦੂ ਵਾਲਾ ਝੋਨਾ ਉਹਦੇ ਵਿੱਚ ਇੱਕ ਪਾਈਪ ਲਾ ਕੇ ਜਾਵਾਂਗੇ। ਇਹਦੇ ਨਾਲ ਤੁਹਾਡਾ ਪਾਣੀ ਬਹੁਤ ਬਚ ਸਕਦਾ ਜੀ। ਤੁਸੀਂ ਖੇਤ ਆਓ, ਫਿਰ ਆਪਾਂ ਉੱਥੇ ਹੀ ਗੱਲ ਕਰ।
ਚਲੋ ਕੋਈ ਗੱਲ ਨਹੀਂ ਬਾਈ ਜੀ, ਮੈਂ ਦੇਖਦਾ ਫਿਰ।
ਹਾਂਜੀ, ਆ ਜਾਓ ਜੀ।
ਐਵੇਂ ਟਾਈਮ।
ਕੌਣ ਸੀ ਜੀ?
ਓਏ ਹੋਣਾ ਕੀ ਨਹੀਂ ਆ ਯਾਰ, ਉਹ ਇੱਕ ਵਾਰੀ ਆਪਣੇ ਪਿੰਡਾਂ ਦੇ ਵਿੱਚ ਨਾ ਕਿਸਾਨ ਕੈਂਪ ਲਾਉਂਦੇ ਆ ਆਰਜੀਆਰ ਸੈੱਲ ਤੋਂ। ਇਹ ਮੁੰਡੇ ਆਉਂਦੇ ਹੁੰਦੇ ਆ ਪਿੰਡਾਂ 'ਚ, ਆਖੇ ਤੁਹਾਡੇ ਵਾਹਨ ਦੇ ਵਿੱਚ ਪਾਈਪਾਂ ਲਾਵਾਂਗੇ, ਉਹਦੇ ਨਾਲ ਤੁਹਾਡਾ ਪਾਣੀ ਬਚੂ। ਉਹ ਪਾਣੀ ਵੱਲੋਂ ਤਾਂ ਅਸੀਂ ਪਹਿਲਾਂ ਹੀ ਔਖੇ ਆ, ਪਾਣੀ ਕੀ ਬਚੂਗਾ? ਤੁਪਕਾ ਤਾਂ ਵਾਹਨ ਦੇ ਵਿੱਚ ਪਹਿਲਾਂ ਹੈ ਨਹੀਂ, ਹੋਰ ਅਖੇ ਪਾਈਪ ਲਾ ਲਓ।
ਤੇ ਉਹ ਖੇਤੀ ਮਾਹਰ ਆ ਤਾਂ ਆਪਾਂ ਨੂੰ ਜਾਣਕਾਰੀ ਲੈਣ ਚ ਹਰਜ ਵੀ ਕੀ ਆ?
ਐਵੇਂ ਬਸ। ਉਹ ਯਾਰ ਐਵੇਂ ਉਹਨਾਂ ਨੇ ਬਸ ਟਾਈਮ ਹੀ ਖਰਾਬ ਕਰਨਾ, ਗੱਲਾਂ ਕਰਕੇ ਮੋੜ ਦੇਣਗੇ, ਕਰਨਾ ਕੀ ਆ।
ਕੋਈ ਨਹੀਂ, ਤੁਸੀਂ ਇੱਕ ਵਾਰੀ ਜਾਓ ਤਾਂ ਉੱਥੇ ਗੱਲ ਤਾਂ ਕਰੋ ਉਹਨਾਂ ਨਾਲ ਜਾ ਕੇ, ਕੁਛ ਚੰਗਾ ਹੀ ਦੱਸਣਗੇ ਆਪਾਂ ਨੂੰ।
ਚੱਲ ਫਿਰ ਤੂੰ ਐਂ ਕਰ, ਜਾਨਾ ਮੈਂ, ਤੂੰ ਚਾਰ ਕੱਪ ਚਾਹ ਦੇ ਬਣਾ, ਨਾਲੇ ਮੈਂ ਉਹਨਾਂ ਵਾਸਤੇ ਲੈ ਜਾਣਾ, ਨਾਲੇ ਮੈਂ ਵੀ ਉੱਥੇ ਹੀ ਪੀ ਲੂੰਗਾ।
ਠੀਕ ਹੈ, ਮੈਂ ਬਣਾਉਣੀ ਹਾਂ।
ਆਹ ਲੈ ਗਲਾਸ ਲੈ ਜੀ।
ਹਾਂਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ, ਚਲੋ ਠੀਕ ਹੈ ਜੀ, ਕਰਦੇ ਹਾਂ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਆਓ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਤੁਸੀਂ ਕਰਿਆ ਸੀ? ਹਾਂਜੀ ਹਾਂਜੀ, ਫੋਨ।
ਹਾਂਜੀ ਹਾਂਜੀ, ਮੈਂ ਹੀ ਕੀਤਾ ਸੀ ਫੋਨ।
ਠੀਕ ਹੈ, ਆਪਾਂ ਮੈਨੂੰ ਲੱਗਦਾ ਮਿਲੇ ਸੀ ਨਾ।
ਹਾਂ, ਮੈਨੂੰ ਲੱਗਦਾ ਆਪਾਂ ਸ਼ਾਇਦ ਖੇਤੀਬਾੜੀ ਕੈਂਪ ਤੇ ਤੁਹਾਨੂੰ ਦੇਖਿਆ ਸੀ ਖੇਤ।
ਵਧੀਆ, ਆ ਜਾਓ ਆਪਾਂ ਚਾਹ ਪੀਨੇ ਆ ਜੀ ਬਹਿ ਕੇ।
ਬਾਈ ਜੀ, ਚਾਹ ਵੀ ਪੀਵਾਂਗੇ, ਪਹਿਲਾਂ ਆਪਾਂ ਜਿਹੜਾ ਕੰਮ ਕਰਨਾ ਹੈ ਉਹ ਕਰ ਲਈਏ। ਆਪਾਂ ਨਾ ਤੁਹਾਡੇ ਖੇਤ ਦੇ ਵਿੱਚ ਇੱਕ ਪਾਣੀ ਵਾਲੀ ਪਾਈਪ ਲਾਉਣ ਆਏ ਆ।
ਪਾਣੀ ਵਾਲੀ ਪਾਈਪ?
ਉਹ ਆਪਾਂ ਨੂੰ ਦੱਸਦੀ ਆ ਵੀ ਝੋਨੇ ਨੂੰ ਪਾਣੀ ਕਦੋਂ ਦੇਣਾ ਤੇ ਕਿਵੇਂ ਦੇਣਾ, ਪਾਣੀ ਸੁਕਾ ਸੁਕਾ ਕੇ ਲਾਉਣ ਦੀ ਵਿਧੀ ਵਾਲੀ ਪਾਈਪ।
ਪਾਣੀ ਸੁਕਾ ਸੁਕਾ ਕੇ ਲਾਉਣ ਵਾਲੀ ਵਿਧੀ ਦੀ ਪਾਈਪ ਲਾਉਣ ਦੀ ਲੋੜ ਨਹੀਂ ਆ। ਸਾਡੇ ਤਾਂ ਪਹਿਲਾਂ ਹੀ ਪਾਣੀ ਬਹੁਤ ਸੁੱਕਿਆ ਪਿਆ। ਬਾਈ, ਗੁੱਸਾ ਨਾ ਕਰਿਓ, ਉਹ ਤੁਹਾਡੀ ਪਾਈਪ ਨੇ ਕੀ ਕਰਨਾ, ਸਾਡੀਆਂ ਤਾਂ ਆਹ ਪਾਈਪਾਂ ਚੋਂ ਹੀ ਪਾਣੀ ਸੁੱਕਿਆ ਪਿਆ। ਬਾਈ, ਪਿਛਲੇ ਸਾਲ ਵੀ ਬੋਰ ਡੂੰਘਾ ਹੋ ਗਿਆ, 30-35 ਹਜ਼ਾਰ ਰੁਪਇਆ ਲੱਗਿਆ। ਹੁਣ ਫੇਰ ਮੋਟਰ ਚਲਦੀ ਚਲਦੀ ਪਾਣੀ ਛੱਡ ਜਾਂਦੀ ਆ। ਆ ਮੇਰੇ ਤਾਂ ਪਾਣੀ ਨਹੀਂ ਪੂਰਾ ਆਉਂਦਾ ਤੇ ਨਾ ਕੋਈ ਆਂਢੀ ਗੁਆਂਢੀ ਲਵਾਉਣ ਨੂੰ ਤਿਆਰ ਆ। ਮੈਂ ਤਾਂ ਬਾਈ ਬਹੁਤ ਦੁਖੀ ਹੋਇਆ ਪਿਆ। ਅਸਲ ਪੁੱਛੇ ਨਾ ਤਾਂ ਮੇਰੀ ਤਾਂ ਜ਼ਿੰਦਗੀ ਨਰਕ ਬਣੀ ਪਈ ਆ। ਆ ਪਤਾ ਨਹੀਂ ਰੱਬ ਕਿਹੜੇ ਜਨਮ ਦੇ ਬਦਲੇ ਲੈਂਦਾ ਬਾਈ।
ਬਾਈ ਜੀ, ਇਹ ਜਿਹੜਾ ਸਭ ਕੁਝ ਆ, ਜੋ ਪਾਣੀ ਦੀ ਆਪਾਂ ਹਾਲਾਤ ਦੇਖ ਰਹੇ ਆ, ਇਹ ਕੁਝ ਆਪਣੀਆਂ ਛੋਟੀਆਂ-ਛੋਟੀਆਂ ਗਲਤੀਆਂ ਕਰਕੇ ਸਾਰਾ ਕੁਝ ਅੱਜ ਆਪਾਂ ਨੂੰ ਦੇਖਣਾ ਪੈ ਰਿਹਾ ਤੇ ਆਉਣ ਵਾਲੇ ਸਮੇਂ 'ਚ ਆਪਣੇ ਬੱਚਿਆਂ ਨੂੰ ਦੇਖਣਾ ਪੈ ਰਿਹਾ। ਸੋ ਅਸੀਂ ਜਿਹੜਾ ਇਹ ਕੰਮ ਕਰਨ ਆਏ ਆ, ਪਾਈਪਾਂ ਲਾਉਣ ਆਏ ਆ, ਇਹ ਆਪਣੇ ਆਉਣ ਵਾਲੇ ਭਵਿੱਖ ਨੂੰ, ਆਪਣੀ ਫਸਲ ਨੂੰ, ਆਪਣੇ ਵਾਤਾਵਰਨ ਨੂੰ ਬਚਾਉਣ ਦੀ ਇੱਕ ਮੁਹਿੰਮ ਚਲਾਈ ਆ ਅਸੀਂ, ਜਿਹਦੇ ਤਹਿਤ ਅਸੀਂ ਪਾਣੀ ਵਾਲੀ ਪਾਈਪ ਤੁਹਾਡੇ ਖੇਤ ਵਿੱਚ ਲਾ ਕੇ ਜਾਵਾਂਗੇ। ਇਹਦੇ ਨਾਲ ਆਪਣਾ ਝੋਨੇ ਦਾ ਇੱਕ ਤਾਂ ਪਾਣੀ ਬਚੂਗਾ, ਝੋਨੇ ਨੂੰ ਬਿਮਾਰੀ ਘੱਟ ਪਊਗੀ, ਨਾਲੇ ਆਪਣਾ ਝਾੜ 'ਚ ਵਾਧਾ ਹੋਊਗਾ।
ਉਹ ਬਾਈ, ਤੁਸੀਂ ਪਾਣੀ ਬਚਾ ਲਓਗੇ ਤੇ ਫਿਰ ਸਾਡਾ ਝੋਨਾ ਕੌਣ ਬਚਾਊ? ਉਹ ਬਾਈ, ਜਦੋਂ ਤੋਂ ਅਸੀਂ ਆ ਝੋਨਾ ਲਾਉਣ ਲੱਗੇ ਆ, ਅਸੀਂ ਇਹੀ ਵੇਖਿਆ ਵੀ ਝੋਨੇ ਵਾਲੇ ਵਾਹਣ 'ਚ ਪਾਣੀ ਡੱਟ ਕੇ ਰੱਖੋ, ਇਹੀ ਸੁਣਿਆ ਵੀ ਇੱਥੇ ਪਾਣੀ ਡੱਟ ਕੇ ਰੱਖੋ।
ਬਿਲਕੁਲ
ਹੁਣ ਤੁਸੀਂ ਕਹਿੰਦੇ ਆ ਵੀ ਪਾਣੀ ਘੱਟ ਲਾਓ। ਉਹ ਬਾਈ, ਜੇ ਪਾਣੀ ਘੱਟ ਲਾਵਾਂਗੇ ਝੋਨਾ ਹੋਊ ਕਿਵੇਂ? ਉਹ ਇਹ ਤਾਂ ਫਸਲ ਹੀ ਪਾਣੀ ਦੀ ਆ।
ਬਾਈ ਜੀ, ਪਾਣੀ ਘੱਟ ਨਹੀਂ ਲਾਉਣਾ ਆਪਾਂ, ਆਪਾਂ ਪਾਣੀ ਤਕਨੀਕ ਨਾਲ ਲਾਉਣਾ। ਜਿੰਨੀ ਝੋਨੇ ਨੂੰ ਲੋੜ ਆਪਾਂ ਓਨਾ ਪਾਣੀ ਲਾਉਣਾ, ਫਾਲਤੂ ਪਾਣੀ ਆਪਾਂ ਨਹੀਂ ਲਾਉਣਾ।
ਹੁਣ ਮੇਰੀ ਗੱਲ ਸੁਣ ਬਾਈ, ਹੁਣ ਤੂੰ ਤਾਂ ਗੱਲਾਂ ਕਰਤੀਆਂ ਭਰਾਵਾ, ਤੇਰੀਆਂ ਤਾਂ ਇਹ ਕਿਤਾਬੀ ਗੱਲਾਂ ਨੇ।
ਜੀ।
ਹੁਣ ਅਸੀਂ ਖੇਤਾਂ 'ਚ ਰਹਿੰਦੇ ਆ, ਸਾਨੂੰ ਗੱਲ ਦਾ ਪਤਾ ਵੀ ਓਨਾ ਪਾਣੀ ਲਾਉਣਾ।
ਬਿਲਕੁਲ ਜੀ। ਹਾਂਜੀ,
ਹੁਣ ਸਾਨੂੰ ਕਿਵੇਂ ਪਾਣੀ ਪਤਾ ਲੱਗੂਗਾ ਕਿ ਅੱਜ ਅਸੀਂ ਪਾਣੀ ਲਾਉਣਾ, 2 ਦਿਨ ਪਾਣੀ ਨਹੀਂ ਲਾਉਣਾ? ਹੁਣ ਸਾਨੂੰ ਤਾਂ ਇੰਨੀ ਕੁ ਜੱਟਾਂ ਨੂੰ ਸਮਝ ਹੈਗੀ ਆ ਵੀ ਭਾਈ ਪਾਣੀ ਹੈ ਨਹੀਂ ਤੇ ਪਾਣੀ ਲਾ ਦਿਓ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਤੇ ਫਿਰ ਪਾਣੀ ਕਿਵੇਂ ਬਚੂ? ਪਾਣੀ ਦੀ ਲੋੜ ਤਾਂ ਪੈਣੀ ਪੈਣੀ ਆ।
ਬਾਈ ਜੀ, ਤੁਹਾਨੂੰ ਪਾਣੀ ਲਾਉਣ ਦਾ ਤਰੀਕਾ ਹੀ ਸਮਝਾਉਣ ਆਏ ਆ ਵੀ ਆਪਾਂ ਪਾਣੀ ਕਿਵੇਂ ਲਾਉਣਾ, ਕਦੋਂ ਲਾਉਣਾ ਝੋਨੇ।
ਤਰੀਕਾ
ਲਓ ਬਾਈ ਜੀ, ਇਹ ਪਾਈਪ ਨਾਲ ਆਪਾਂ ਪਾਣੀ ਬਚਾ ਸਕਦੇ ਹਾਂ।
ਆਹ ਪੈਪ ਨਾਲ?
ਹਾਂਜੀ।
ਉਹ ਇਹਦੇ ਨਾਲ ਬਾਈ ਕਿਵੇਂ ਪਾਣੀ ਬਚੂਗਾ?
ਇਹ ਬਾਈ ਜੀ ਜਿਹੜੀ ਪਾਈਪ ਆ, ਪਹਿਲਾਂ ਮੈਂ ਤੁਹਾਨੂੰ ਪਾਈਪ ਬਾਰੇ ਸਮਝਾਉਣਾ ਇਹ ਪਾਈਪ ਕਿਵੇਂ ਆ। ਇਹ ਪਾਈਪ 1 ਫੁੱਟ ਦੀ ਪਾਈਪ ਆ ਜੀ ਲੰਬਾਈ 'ਚ। ਇਹ ਜਿੱਥੋਂ ਤੱਕ ਤੁਹਾਨੂੰ ਸੁਰਾਖ ਦੀਂਦੇ ਆ, ਮੋਰੀਆਂ ਦੀਂਦੀਆਂ ਤੁਹਾਨੂੰ ਪਾਈਪ 'ਚ, ਉਹ ਆਪਾਂ ਮਿੱਟੀ ਦੇ ਵਿੱਚ ਨੱਪ ਦੇਣੀ ਆ।
ਜੀ,
ਤੁਹਾਨੂੰ ਮੈਂ ਦੱਸਿਆ ਜੀ, ਫੁੱਟ 1.5 ਫੁੱਟ ਵੱਟ ਤੋਂ ਅੰਦਰ ਨੂੰ ਜਿੱਥੇ ਆਪਣਾ ਕੱਦੂ ਵਾਲਾ ਝੋਨਾ ਲੱਗਿਆ, ਉਸ ਵਾਹਣ 'ਚ ਨੱਪ ਦੇਣੀ ਆ ਥੱਲੇ।
ਥੱਲੇ ਦੱਬ, ਥੱਲੇ ਦੱਬ।
ਇੱਥੋਂ ਤੱਕ ਮਿੱਟੀ 'ਚ ਨੱਪੀ ਗਈ। ਤੁਹਾਨੂੰ 4 ਇੰਚੀ ਹਿੱਸਾ ਜਿਹੜਾ ਉਤਲਾ ਖਾਲੀ ਆ, ਇਹ ਤੁਹਾਨੂੰ ਤਾਂ ਦਿਖੂਗਾ ਨੰਗਾ, ਬਾਕੀ ਤੁਹਾਡੀ ਮਿੱਟੀ 'ਚ ਨੱਪੀ।
ਜੀ ਜੀ।
ਤੇ ਦੂਜੇ ਨੰਬਰ ਤੇ ਇਹਦੇ ਵਿੱਚ ਜਿਹੜੀ ਮਿੱਟੀ ਹੋਊਗੀ, ਜਾਂ ਤਾਂ ਪਹਿਲਾਂ ਤੁਸੀਂ ਬੋਕੀ ਨਾਲ ਪਹਿਲਾਂ ਹੀ ਟੋਆ ਪੱਟ ਲਓ, 8 ਇੰਚੀ ਡੂੰਘਾ ਟੋਆ ਪੱਟ ਕੇ ਉਹਦੇ ਵਿੱਚ ਪਾਈਪ ਨੱਪ ਦਿਓ। ਜੇ ਪਾਈਪ ਉਹ ਉਵੇਂ ਨੱਪੀ ਆ ਤਾਂ ਇਹਦੇ ਵਿੱਚੋਂ ਮਿੱਟੀ ਕੱਢ ਲਓ, ਮਿੱਟੀ ਨਹੀਂ ਹੋਣੀ ਚਾਹੀਦੀ, ਪਾਈਪ ਖਾਲੀ ਹੋਣੀ ਚਾਹੀਦੀ ਹੈ ਬਾਈ ਜੀ, ਬਿਲਕੁਲ।
ਮਿੱਟੀ ਕੱਢ, ਇਹ ਪੈਪ ਖਾਲੀ ਰੱਖਣੀ।
ਹੁਣ ਇਹਨੂੰ ਬਾਈ ਜੀ ਪਾਈਪ ਨੂੰ ਆਪਾਂ ਆਪਦੇ ਵਾਹਣ ਵਿੱਚ ਲਾਉਣਾ ਤੇ ਇਹ ਆਪਾਂ ਨੂੰ ਪਾਣੀ ਦਾ ਲੈਵਲ ਦੱਸੂਗੀ ਵੀ ਝੋਨਾ ਆਪਣਾ ਕਦੋਂ ਪਾਣੀ ਮੰਗਦਾ ਜਾਂ ਹੁਣ ਪਾਣੀ ਬੰਦ ਨਹੀਂ ਲੋੜ ਆਪਣੇ ਝੋਨੇ ਨੂੰ ਬੰਦ ਕਰ ਦਿਓ। ਪਹਿਲੀ ਗੱਲ ਆਪਾਂ ਧਿਆਨ 'ਚ ਰੱਖਣੀ ਆ, ਆਪਾਂ ਉੱਥੇ ਉਸ ਝੋਨੇ 'ਚ ਪਾਈਪ ਲਾਉਣੀ ਆ ਜਿਹਦੇ ਜ਼ਮੀਨ 'ਚ ਆਪਾਂ ਲੇਜ਼ਰ ਲੈਵਲ ਕੀਤਾ ਹੋਵੇ, ਕਿਰਾਇਆ ਲਵਾਇਆ ਹੋਵੇ ਲੇਜ਼ਰ, ਹਾਂ ਪੱਧਰ ਹੋਵੇ ਵਾਹਣ ਇੱਕ ਸਾਰ, ਉੱਥੇ ਇਹ ਪ੍ਰੋਪਰ ਕੰਮ ਕਰੂਗੀ।
ਕਿਰਾਇਆ ਲਵਾਇਆ।
ਆਪਣੀ ਵੱਟ ਆ, ਜਾਂ ਨੱਕਾ, ਉਹਦੇ ਤੋਂ ਫੁੱਟ 1.5 ਫੁੱਟ ਅੰਦਰ ਨੂੰ ਥੋੜਾ ਜਿਹਾ ਛੱਡ ਕੇ ਉੱਥੇ ਆਪਾਂ ਨੱਪ ਦੇਣੀ ਆ।
ਅੰਦਰ ਨੂੰ
ਉਹਦਾ ਕਾਰਨ ਇਹ ਆ ਵੀ ਆਪਾਂ ਨੂੰ ਦੇਖਣੀ ਸੌਖੀ ਹੋ ਜਾਂਦੀ ਹੈ ਵੀ ਪਾਈਪ 'ਚ ਪਾਣੀ ਕਿੰਨਾ। ਆਪਣੇ ਝੋਨੇ ਦੀਆਂ ਜੜ੍ਹਾਂ ਮੰਨ ਲਓ ਜੇ 6 ਇੰਚੀ ਡੂੰਘੀ ਤੱਕ ਪਾਣੀ ਸੁੱਕਦਾ ਤਾਂ ਝੋਨੇ ਨੂੰ ਕੋਈ ਪ੍ਰੋਬਲਮ ਨਹੀਂ, ਉਹਨੇ ਕੁਝ ਨਹੀਂ ਹੋਣਾ ਉਹਨੂੰ।
ਜੀ, ਜਾਣੀ ਉੱਤੋਂ ਜਿੰਨਾ ਮਰਜ਼ੀ ਸੁੱਕੀ ਜਾਵੇ।
ਨਹੀਂ, ਮੰਨ ਲਓ ਆ 8 ਇੰਚ ਸੀਗਾ ਸਾਰਾ, 6 ਇੰਚੀ ਪਾਣੀ ਡੂੰਘਾ, ਮੰਨ ਲਓ 2 ਇੰਚ ਪਾਈਪ 'ਚ ਜਦੋਂ ਪਾਣੀ ਰਹਿ ਜੇ, 6 ਇੰਚੀ ਡੂੰਘਾ ਜਾ ਵੜਿਆ ਜ਼ਮੀਨ ਦੇ ਲੈਵਲ ਤੋਂ, ਉਦੋਂ ਪਾਣੀ ਲਾਉਣਾ ਆਪਾਂ ਅਗਲਾ।
ਹੂੰ ਹਾਂਜੀ। ਹੂੰ ਜਾਣੀ ਅਸੀਂ ਤਾਂ ਉੱਤੋਂ ਸੁੱਕੇ ਵੇਖ ਲੈਨੇ ਆ,
ਨਹੀਂ ਨਹੀਂ, ਹਾਂਜੀ ਵੀ ਆਪਾਂ ਇਹੀ ਵੇਹਣੇ ਆ ਵੀ ਉੱਤੋਂ, ਜਾਂ ਕਈ ਵਾਰੀ ਇਹ ਵੀ ਨਹੀਂ ਵੇਂਹਦੇ, ਪਾਣੀ ਹਜੇ ਆਪਣੇ ਖੜਾ ਹੁੰਦਾ, ਲਾਈਟ ਆ ਗਈ ਜਾਂ ਕੋਈ ਕੱਸੀ ਦੀ ਵਾਰੀ ਆ, ਆਪਾਂ ਕਹਿੰਦੇ ਚੱਲ ਲਾ ਦੇ ਯਾਰ ਵੇਖੀ ਜਾਊਗੀ।
ਖੜਾ ਹੁੰਦਾ। ਹੁਣ ਬਾਈ ਤੇਰੀ ਇਹ ਗੱਲ ਮੰਨ ਲੈਨੇ ਆ ਵੀ ਮੈਂ ਸਮਝ ਗਿਆ ਵੀ ਜਦੋਂ 2 ਇੰਚੀ ਪਾਣੀ ਥੱਲੇ ਰਹਿ ਗਿਆ ਪਾਈਪ ਦੇ ਵਿੱਚ,
ਬਿਲਕੁਲ ਹਾਂਜੀ, ਜਦੋਂ ਪਾਈਪ 'ਚ 2 ਇੰਚੀ ਪਾਣੀ ਰਹਿ ਗਿਆ ਆਪਾਂ ਉਦੋਂ ਅਗਲਾ ਪਾਣੀ ਲਾਉਣਾ।
ਤੇ ਹੁਣ ਬਾਈ ਪਾਈਪ ਤਾਂ ਨੱਪੀ ਵੀ ਹੈ ਧਰਤੀ ਦੇ ਵਿੱਚ ਥੱਲੇ, ਤੇ ਹੁਣ ਮੈਨੂੰ ਵਿੱਚੋਂ ਕਿਉਂ ਪਤਾ ਲੱਗੂ ਵੀ 2 ਇੰਚੀ ਰਹਿ ਗਿਆ?
ਬਿਲਕੁਲ ਸਹੀ ਗੱਲ ਬਾਈ ਜੀ। ਹੁਣ ਤੁਸੀਂ ਇਹ ਸਵਾਲ ਕੀਤਾ ਵੀ ਆਪਾਂ ਨੂੰ ਪਤਾ ਕਿਵੇਂ ਲੱਗੂਗਾ ਵੀ ਪਾਣੀ ਪਾਈਪ 'ਚ 2 ਇੰਚੀ ਰਹਿ ਗਿਆ, ਬਾਹਰੋਂ ਦਾ ਨਿਸ਼ਾਨ ਲੱਗਿਆ, ਇਹਦਾ ਪਾਈਪ ਨੱਪੀ ਗਈ।
2 ਇੰਚੀ ਰਹਿ ਗਿਆ, ਥੱਲੇ ਦੱਬੀ ਗਈ।
ਬਿਲਕੁਲ ਹਾਂਜੀ। ਇਹਦੇ ਵਿੱਚ ਆਪਾਂ ਜਿਵੇਂ ਮੰਨ ਲਓ ਇੱਥੇ ਨਿਸ਼ਾਨ ਲਾਇਆ 2 ਇੰਚੀ, ਇਹ ਮੋਰੀਆਂ ਦੇ ਵਿੱਚ ਦੀ ਆਪਾਂ ਇੱਕ ਰੱਸੀ, ਤਾਰ ਜਾਂ ਕੋਈ ਵੀ ਚੀਜ਼ ਲੰਘਾ ਲੈਣੀ ਹੈ ਜਿਹੜੀ ਆਪਾਂ ਨੂੰ ਦਿਖਦੀ ਰਵੇ ਅੰਦਰੋਂ ਵੀ।
ਹੂੰ ਸਮਝ ਗਿਆ।
ਮੰਨ ਲਓ 2 ਇੰਚੀ ਤੇ ਆਪਾਂ ਰੱਸੀ ਲਾ ਦੀ, ਦਿਸਣ ਲੱਗ ਗਈ, ਉਦੋਂ ਪਾਣੀ ਲਾਉਣਾ।
ਜਦੋਂ ਮੰਨ ਲਓ ਰੱਸੀ ਦਿਸਣ ਲੱਗ ਗਈ ਤਾਂ ਉਦੋਂ ਪਾਣੀ ਲਾਓ।
ਹਾਂਜੀ
ਬਾਈ ਫਿਰ ਇਹਦੇ ਨਾਲ ਤਾਂ ਪਾਣੀ ਬਹੁਤ ਬਚੂ ਯਾਰ।
ਬਹੁਤ ਜੀ ਪਾਣੀ, ਉਹੀ ਤਾਂ ਤੁਹਾਨੂੰ ਕਹਿੰਦੇ ਆ ਵੀ ਜੇ ਇਹ ਆਪਾਂ ਤਕਨੀਕ ਅਪਣਾਵਾਂਗੇ, ਆਪਾਂ ਇੱਕ ਤਾਂ ਆਪਣਾ ਪਾਣੀ ਬਚੂ, ਦੂਜਾ ਜ਼ਿਮੀਂਦਾਰ ਦੇ ਮਨ 'ਚ ਜਾਂ ਕਿਸਾਨ ਦੇ ਮਨ 'ਚ ਇਹ ਡਰ ਹੁੰਦਾ ਸਾਡਾ ਝਾੜ ਘਟ ਜੂਗਾ, ਇਹਦੇ ਨਾਲ ਬਿਲਕੁਲ ਝਾੜ ਨਹੀਂ ਘਟਦਾ ਆਪਣਾ। ਆਪਣੀ ਮੋਟਰ ਘੱਟ ਚੱਲੀ, ਜਿਵੇਂ ਤੁਸੀਂ ਗੱਲ ਕੀਤੀ ਸੀ ਬਈ ਮੋਟਰ ਬੋਰ ਡੂੰਘੇ ਹੋ ਗਏ ਜਾਂ ਹਾਂ ਲਾਈਟ ਨਹੀਂ ਆਉਂਦਾ, ਬਿਲਕੁਲ ਬਿਲਕੁਲ ਉਹ ਸਮੱਸਿਆ ਹੱਲ ਹੋ ਗਈ, ਆਪਾਂ ਕੱਸੀ ਦਾ ਪਾਣੀ ਯੂਜ਼ ਕਰ ਸਕਾਂਗੇ, 30% ਤੱਕ ਪਾਣੀ ਬਚ ਗਏ।
ਹੂੰ ਡੂੰਘੇ ਹੋਈ ਜਾਂਦੇ ਆ ਕਿਉਂਕਿ ਪਾਣੀ ਕੱਢੀ ਜਾਂਦੇ ਆ, ਡੂੰਘੇ ਹੋਈ ਜਾਂਦੇ ਆ ਜੀ। ਹੂੰ
ਦੂਜੇ ਨੰਬਰ ਤੇ ਜਦੋਂ ਆਪਾਂ ਜ਼ਿਆਦਾ ਪਾਣੀ ਲਾਉਣੇ ਆ ਵਾਹ ਨੂੰ, ਆਪਣੇ ਹੁਮਸ ਨਾਲ ਬਹੁਤ ਸਾਰੀਆਂ ਬਿਮਾਰੀਆਂ ਪੈਂਦੀਆਂ, ਕੋਈ ਸ਼ੀਤ ਬਲਾਈਟ ਜਾਂ ਅਨੇਕਾਂ ਤਰ੍ਹਾਂ ਦੇ ਰੋਗ ਆਪਣੇ ਝੋਨੇ ਨੂੰ ਪੈਂਦੇ ਆ, ਉਹ ਵੀ ਤਕਰੀਬਨ ਆਪਣੇ ਘੱਟ ਪੈਣਗੇ।
ਹੂੰ
ਜਦੋਂ ਆਪਾਂ ਪਾਣੀ ਸੁਕਾ ਕੇ ਲਾਇਆ, ਇੱਕ ਤਾਂ ਮਿੱਟੀ ਨੂੰ ਆਪਣੀ ਨੂੰ ਹਵਾ ਮਿਲ ਗਈ ਤੇ ਇਹਦੇ ਨਾਲ ਆਪਣੀਆਂ ਬਿਮਾਰੀਆਂ ਬਹੁਤ ਘੱਟ ਲੱਗਣਗੀਆਂ।
ਹੂੰ
ਜਿਵੇਂ ਆਪਣੇ ਝੋਨੇ ਨੂੰ ਪਾਣੀ ਦੀ ਲੋੜ ਆ, ਓਨੀ ਧੁੱਪ ਦੀ ਲੋੜ ਆ ਤੇ ਓਨੀ ਹਵਾ ਦੀ ਲੋੜ ਆ। ਇਹ ਤਿੰਨੇ ਚੀਜ਼ਾਂ ਆਪਣੇ ਝੋਨੇ ਨੂੰ ਮਿਲ ਜਾਣਗੀਆਂ ਜੇ ਆਪਾਂ ਪਾਣੀ ਸੁਕਾ ਸੁਕਾ ਕੇ ਆਪਣੇ ਖੇਤ ਨੂੰ ਲਾਵਾਂਗੇ।
ਹੂੰ
ਇਹਨਾਂ ਬਿਮਾਰ
ਬਈ ਗੱਲ ਤਾਂ ਤੇਰੀ ਸਹੀ ਆ ਯਾਰ। ਆ ਪਿਛਲੀ ਵਾਰੀ ਸਾਡੇ ਜੋਗਿੰਦਰ ਕੇ ਉਹਨਾਂ ਦਾ ਮੁੰਡਾ ਵੀ ਆ ਬਹੁਤ ਮਤਲਬ ਰੱਖਦਾ ਰਾਬਤਾ ਖੇਤੀਬਾੜੀ ਵਾਲਾ, ਤੁਹਾਡੇ ਆ ਕੀ RGR cell ਵਾਲੇ, ਉਹ ਕਹਿੰਦਾ ਹੁੰਦਾ, ਤੇ ਉਹਨਾਂ ਨੂੰ ਅਸੀਂ ਪਿਛਲੀ ਵਾਰੀ ਕਿਹਾ, ਮੈਂ ਕਿਹਾ ਯਾਰ ਤੁਸੀਂ ਕੀ ਕੱਢੋਗੇ?
ਹਾਂਜੀ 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 ਆਉਂਦੇ ਹੁੰਦੇ ਆ। ਹਾਂਜੀ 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 ਫੋਨ ਤੇ ਵੀ ਗੱਲ ਹੁੰਦੀ ਰਹਿੰਦੀ ਹੈ।
ਉਹਨਾਂ ਦੇ ਜਦੋਂ ਦੇਖਣਾ ਉਹ ਪਾਣੀ ਸੁਕਾ ਸੁਕਾ ਕੇ, ਉਹਨੇ ਬਹੁਤ ਪਾਣੀ ਸੁਕਾ ਸੁਕਾ ਕੇ ਲਾਏ, ਪਰ ਉਹਦੇ ਨਾ ਤਾਂ ਕੋਈ ਸਪਰੇਅ ਕੀਤੀ ਬਈ, ਤੇ ਝਾੜ ਸਾਡੇ ਬਰਾਬਰ, ਤੇ ਅਸੀਂ ਤਾਂ ਸਪਰੇਹਾਂ ਨਹੀਂ ਲੈ ਲਏ ਸੀ।
ਬਿਲਕੁਲ ਬਾਈ ਜੀ। ਹਾਂਜੀ ਜੀ, ਮੈਂ ਤੁਹਾਨੂੰ ਉਹੀ ਦੱਸਦਾ, ਉਹਦੀ ਅਸੀਂ ਪਿਛਲੇ ਸਾਲ ਵੀ ਲਾਏ ਗਏ ਸੀ, ਪਿਛਲੇ ਸਾਲ ਅਸੀਂ ਘੱਟ ਲਾਈਆਂ ਸੀ ਪਾਈਪਾਂ, ਤਜਰਬੇ ਦੇ ਤੌਰ ਤੇ ਲਾ ਕੇ ਗਏ ਸੀ ਉਹਦੇ, ਉਹਨੂੰ ਫਾਇਦਾ ਹੋਇਆ, ਉਹਨੇ ਇਸ ਸਾਲ ਆਪਣੇ ਆਪ ਹੀ ਬਣਾ ਕੇ ਲਾ ਲਈਆਂ ਪਾਈਪਾਂ।
ਹੂੰ ਹੂੰ
ਇਸ ਸਾਲ ਅਸੀਂ ਕਾਫੀ ਪਾਈਪਾਂ ਤੁਹਾਡੇ ਪਿੰਡ 'ਚ ਲਾ ਕੇ ਗਏ ਹਾਂ ਤੇ ਆਉਣ ਵਾਲੇ ਸਾਲਾਂ 'ਚ ਤੁਸੀਂ ਆਪ ਬਣਾ ਕੇ ਵੀ ਲਾਓ, ਘਰੇ ਬਣਾ ਕੇ ਲਾ ਲਓ।
ਮੈਂ ਕਹਿੰਦਾ ਬਾਈ ਐ ਕਰੀਏ ਵੀ ਆਪਾਂ ਦੇਰੀ ਨਾ ਕਰੀਏ, ਇਹ ਹੁਣ ਨਾ ਤੂੰ ਪਾਇਪ ਇੱਕ ਅੱਧੀ ਨਹੀਂ, ਮੇਰੇ ਵਾਹਨ ਚ ਤਾਂ 4-5 ਇਕੱਠੀਆਂ ਹੀ ਲਾ ਦੇ।
ਨਹੀਂ ਬਾਈ ਜੀ, ਆਪਾਂ ਇੱਕ ਪਾਈਪ ਤੁਹਾਡੇ ਅਸੀਂ ਆਪ ਲਾ ਕੇ ਜਾਵਾਂਗੇ, ਬਾਕੀ ਤੁਸੀਂ ਘਰੇ ਬਣਾ ਕੇ ਜਿੰਨੀ ਮਰਜ਼ੀ ਲਾਈ ਚਲੋ।
ਨਹੀਂ
ਇੱਕ ਤੁਸੀਂ ਇਹ ਗੱਲ ਸੁਣ ਲਓ, ਆਪਾਂ ਲਾਉਣੀ ਕਿੰਨੇ ਰਕਬੇ ਤੇ ਆ ਇਹ?
ਠੀਕ ਹੈ ਜੀ, ਹਾਂ, ਆਹ ਗੱਲ ਜ਼ਰੂਰੀ ਹੈ।
ਇੱਕ ਤਾਂ ਮੈਂ ਤੁਹਾਨੂੰ ਪਹਿਲਾਂ ਹਾਂਜੀ ਦੱਸਤਾ ਜੀ, ਜਿਵੇਂ ਆਪਣਾ ਪਾਣੀ ਜ਼ਮੀਨ ਲੈਵਲ ਹੋਵੇ, ਲੇਜ਼ਰ ਲੈਵਲ ਕੀਤਾ ਹੋਵੇ, ਜ਼ਮੀਨ ਪੱਧਰੀ ਹੋਵੇ। ਦੂਜੇ ਨੰਬਰ ਤੇ ਰਕਬਾ ਇਹਨੂੰ 2 ਤੋਂ 2.5 ਏਕੜ ਤੱਕ ਆਪਾਂ ਇੱਕ ਪਾਈਪ ਇਹ ਲਾ ਸਕਦੇ ਹਾਂ।
ਠੀਕ ਹੈ ਜੀ, ਸਮਝ ਗਿਆ,
ਹਾਂ, ਆਪਣਾ ਘੇਰਾ ਇੰਨੇ ਦਾ ਹੋਵੇ, ਕੱਚੀਆਂ ਵੱਟਾਂ ਤਾਂ ਹੁੰਦੀਆਂ ਹੀ ਆ ਚਲੋ ਆਪਣੇ।
ਸਮਝ ਗਿਆ ਜੀ, ਸਮਝ।
ਹਾਂ, 2-2.5 ਕਿੱਲਿਆਂ ਤੇ ਆਪਾਂ ਇੱਕ ਪਾਈਪ ਲਾ ਸਕਦੇ ਹਾਂ।
ਠੀਕ
ਇਹ ਹੁਣ ਆਪਾਂ ਤੁਹਾਡੇ ਵਾਹਣ 'ਚ ਇੱਕ ਤਾਂ ਲਾ ਕੇ ਜਾਵਾਂਗੇ, ਨਾਲੇ ਤੁਹਾਨੂੰ ਇਹਦਾ ਸਮਝਾ ਕੇ ਜਾਵਾਂਗੇ ਕਿਵੇਂ ਕੰਮ ਕਰਦੀ ਆ। ਮੋਟਾ ਮੋਟਾ ਮੈਂ ਸਮਝਾਤਾ, ਬਾਕੀ ਤੁਹਾਨੂੰ ਵਾਹਣ ਦੇ ਵਿੱਚ ਪ੍ਰੋਪਰ ਲਾ ਕੇ ਫਿਰ ਵੀ ਸਮਝਾਵਾਂਗੇ।
ਬਾਈ ਜੀ, ਫਿਰ ਆਪਾਂ ਐਂ ਕਰਦੇ ਹਾਂ, ਪਹਿਲਾਂ ਚਾਹ ਪੀ ਲਈਏ, ਇਸ ਤੋਂ ਬਾਅਦ ਇਹਨੂੰ ਆਪਾਂ ਸੜਕ ਵਾਲੇ ਪਾਸੇ ਹੀ ਲਾਵਾਂਗੇ, ਨਾਲੇ ਉੱਥੋਂ ਪਾਣੀ ਵੇਖਣਾ ਕਰਨਾ ਸੌਖਾ।
ਹਾਂਜੀ, ਠੀਕ ਹੈ, ਚਲੋ ਦੇਖ ਲਓ ਜਿਵੇਂ ਤੁਹਾਨੂੰ ਸਹੀ ਲੱਗਦਾ ਉੱਥੇ ਲਾ ਦਿੰਦੇ ਆ।
ਐਂ ਕਰਦੇ ਆ ਫਿਰ ਆਪਾਂ।
ਓ
ਹਾਂਜੀ ਹਾਂਜੀ,
ਹਾਂ,
ਕਰਮਿਆ, ਓਏ ਉਰੇ ਹੋ ਖਾਂ ਮਾੜਾ ਜਾ।
ਠੀਕ ਹੈ ਜੀ।
ਇੱਕ ਮਿੰਟ ਬਾਈ ਜੀ, ਆ ਗਿਆ, ਆ ਗਿਆ ਬਾਈ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਓਏ ਇਹ ਕੌਣ ਆ ਕਰਮਿਆ?
ਉਹ ਇਹ ਤਾਂ ਬਾਈ ਆਪਣੇ ਉਹ RGR cell ਵਾਲੇ ਆ, ਆਪਣੇ ਖੇਤ ਦੇ ਵਿੱਚ ਪਾਈਪ ਲਾਉਣ ਆਏ ਆ। ਇਹਦੇ ਨਾਲ ਆਪਾਂ ਨੂੰ ਪਤਾ ਲੱਗਦਾ ਰਹੂਗਾ ਕਿ ਆਪਾਂ ਕਦੋਂ ਕਦੋਂ ਪਾਣੀ ਲਾਉਣਾ ਤੇ ਸੁਕਾ ਸੁਕਾ ਕੇ ਕਿੰਨਾ ਕੁ ਆਪਾਂ ਆਪਣੀ ਫਸਲ ਨੂੰ ਪਾਣੀ ਲਾਉਣਾ।
ਲਾਊਗਾ ਇਹ ਪਾਈਪਾਂ ਇਹ। ਓਏ ਗੱਲ ਸੁਣ ਓਏ, ਅੱਗੇ ਤਾਂ ਸਪਰੇਅ ਪੀਤੀ ਤੋਂ ਬਿਨਾਂ ਸਰ ਗਿਆ ਸੀ ਨਾ, ਤੇ ਜੇ ਤੂੰ ਇਹਨਾਂ ਦੇ ਪਿੱਛੇ ਲੱਗ ਗਿਆ ਤੇ ਸਾਰੇ ਟੱਬਰ ਨੂੰ ਪੀਣੀ ਪਊ। ਓਏ ਬੋਰ ਡੂੰਘਾ ਕਰ, ਜਿਹੜਾ ਕਰਨ ਵਾਲਾ ਕੰਮ ਐ। ਲੈ ਲਈ ਪੈਸੇ ਜਿਹੜੇ ਲੈਣੇ ਆ ਤੂੰ। ਓਏ ਇਹਨਾਂ ਦੀਆਂ ਗੱਲਾਂ 'ਚ ਨਾ ਆ ਜੀ, ਬਾਕੀ ਤੇਰੀ ਮਰਜ਼ੀ ਐ।
ਕੌਣ ਸੀ ਬਾਈ ਜੀ ਇਹ?
ਇਹ ਬਾਈ ਆਪਣੇ,
ਬਾਈ ਜੀ, ਮੈਂ ਸਭ ਕੁਝ ਸੁਣ ਲਿਆ, ਪਰ ਤੁਸੀਂ ਇੱਕ ਗੱਲ ਦਾ ਧਿਆਨ ਰੱਖਿਓ, ਅਸੀਂ ਕਿਸੇ ਵੀ ਕਿਸਾਨ ਦਾ ਕੋਈ ਨੁਕਸਾਨ ਨਹੀਂ, ਸਗੋਂ ਦੀ ਫਾਇਦਾ ਹੀ ਕਰਕੇ ਜਾਵਾਂਗੇ। ਆਪਾਂ ਨੂੰ ਤਾਂ ਗੁਰੂਆਂ ਨੇ ਸਿਖਾਇਆ ਸਾਰਿਆਂ ਦਾ ਭਲਾ ਕਰਨਾ। ਆਪਾਂ ਪੰਜਾਬ ਦੇ ਵਾਸੀ ਹਾਂ, ਆਪਾਂ ਹਮੇਸ਼ਾ ਹੀ ਸਰਬੱਤ ਦਾ ਭਲਾ ਮੰਗੀਦਾ, ਘਰ ਭਲਾ ਹੋ ਭਲਾ।
ਸਹੀ ਗੱਲ ਆ ਬਾਈ ਤੁਹਾਡੀ। ਇਹਨੇ ਆਪਣਾ ਫਰਜ਼ ਨਿਭਾਤਾ, ਤੁਸੀਂ ਆਪਣਾ ਫਰਜ਼ ਨਿਭਾਓ।
ਬਿਲਕੁਲ।
ਚਲੋ ਲਾਈਏ ਪਾਈਪ ਜੀ ਫਿਰ।
ਹਾਂਜੀ ਬਾਈ ਜੀ, ਬਾਈ ਜੀ ਦੀਆਂ ਗੱਲਾਂ ਤੋਂ ਨਾ ਮੈਨੂੰ ਗੱਲ ਚੇਤੇ ਆ ਗਈ। ਇਹ ਪਾਈਪ ਲਾਉਣ ਦੀਆਂ ਨਾ ਕੁਝ ਕੁ ਸਾਵਧਾਨੀਆਂ ਵੀ ਆਪਾਂ ਨੂੰ ਰੱਖਣੀਆਂ ਪੈਂਦੀਆਂ।
ਸਾਵਧਾਨੀਆਂ
ਜੀ ਬਿਲਕੁਲ। ਇੱਕ ਤਾਂ ਜਦੋਂ ਆਪਾਂ ਇਹ ਪਾਈਪ ਲਾਉਣੀ ਆ, ਆਪਾਂ ਪਹਿਲੇ 2 ਹਫ਼ਤੇ 2.5 ਹਫ਼ਤੇ ਆਪਣੇ ਵਾਹਣ 'ਚ ਪ੍ਰੋਪਰ ਪਾਣੀ ਖੜਾ ਹੋਵੇ, ਉਦੋਂ ਬਾਅਦ ਇਹ ਪਾਈਪ ਨੂੰ ਆਪਾਂ ਪ੍ਰਯੋਗ 'ਚ ਲੈ ਕੇ ਆਉਣਾ।
ਜੀ,
ਉਦੋਂ ਬਾਅਦ ਇਹ ਪਾਈਪ ਵੇਖ ਕੇ ਆਪਾਂ ਸੁਕਾ ਸੁਕਾ ਕੇ ਪਾਣੀ ਲਾਉਣ ਲੱਗਣਾ।
ਜਾਣੀ 17-18 ਦਿਨਾਂ ਬਾਅਦ
ਹਾਂ, 17ਵੇਂ 18ਵੇਂ ਦਿਨ ਦੇ ਤਕਰੀਬਨ ਆਪਾਂ ਇਹ ਪਾਈਪ ਦੀ ਵਰਤੋਂ ਕਰ ਸਕਦੇ ਹਾਂ।
ਇਹਦੇ ਅਨੁਸਾਰ ਪਾਣੀ ਲਾਉਣਾ ਸ਼ੁਰੂ ਕਰ।
ਇਹਦੇ ਅਨੁਸਾਰ ਹਾਂ ਪਾਣੀ ਲਾਉਣਾ ਆਪਾਂ ਸ਼ੁਰੂ ਕਰ ਦੇਣਾ।
ਸਮਝ ਗਏ ਜੀ, ਕੋਈ ਗੱਲ ਨਹੀਂ।
ਪਹਿਲੇ 2 ਹਫ਼ਤੇ 2.5 ਹਫ਼ਤੇ ਉਵੇਂ ਹੀ ਆਪਾਂ ਪਾਣੀ ਭਰ ਕੇ ਰੱਖੋ ਆਪਦੇ ਵਾਹਣ 'ਚ।
ਤੇ
ਦੂਜੇ ਨੰਬਰ ਤੇ ਜਦੋਂ ਆਪਣੀ ਫਸਲ ਨਿਸਾਰੇ ਤੇ ਆਉਣੀ ਆ, ਬੂਰ ਪੈਣਾ ਆਪਣੀ ਫਸਲ ਨੂੰ।
ਹਾਂ, ਆਹ ਗੱਲ ਮੈਂ ਤੁਹਾਨੂੰ ਪੁੱਛਣੀ ਸੀ ਵੀ ਮੰਨ ਲਓ ਜੇ ਆਪਾਂ ਇਸ ਪਾਈਪ ਦਾ ਪ੍ਰਯੋਗ, ਇਸ ਵਿਧੀ ਦਾ, ਯਾਨੀ ਝੋਨਾ ਲਾਉਣ ਤੋਂ 18 ਦਿਨ ਬਾਅਦ ਇਹਦੇ ਤਰੀਕੇ ਨਾਲ ਆਪਾਂ ਪਾਣੀ ਲਾਉਣਾ ਸ਼ੁਰੂ ਕਰਨਾ, ਤਾਂ ਇਹ ਆਪਾਂ ਇਹਦੀ ਤਰੀਕੇ ਨਾਲ ਪਾਣੀ ਲਾਉਣਾ ਕਦੋਂ ਕੁ ਤੱਕ ਆ, ਯਾਨੀ ਕਿ ਇਹ ਵੀ ਬਹੁਤ ਜ਼ਰੂਰੀ ਗੱਲ ਹੈ ਜੀ।
ਹਾਂ ਹਾਂਜੀ, ਬਿਲਕੁਲ, ਬਹੁਤ ਵਧੀਆ ਸਵਾਲ ਤੁਸੀਂ ਕੀਤਾ। ਇਹ ਆਪਾਂ ਜਦੋਂ ਆਪਣੀ ਫਸਲ ਨਿਸਾਰੇ ਤੇ ਆਉਣੀ ਆ, ਜਦੋਂ ਆਪਣੀ ਫਸਲ ਨੂੰ ਬੂਰ ਪੈਣਾ, ਉਦੋਂ ਇੱਕ ਹਫ਼ਤਾ ਪਹਿਲਾਂ ਆਪਾਂ ਪਾਣੀ ਸੁਕਾ ਸੁਕਾ ਕੇ ਲਾਉਣਾ ਬੰਦ ਕਰ ਦੇਣਾ।
ਜੀ, ਯਾਨੀ ਕਿ ਉਦੋਂ ਬਾਅਦ ਤਾਂ ਫਿਰ ਜਿਵੇਂ ਆਪਾਂ ਪਾਣੀ ਖੜਾ ਕੇ ਰੱਖਦੇ ਹਾਂ ਵਾਹਨ ਦੇ ਵਿੱਚ।
ਹਾਂ, ਜਦੋਂ ਆਪਣੀ ਫਸਲ ਨਿਸਾਰੇ ਤੇ ਆ, ਪ੍ਰੋਪਰ 2-2.5 ਇੰਚੀ ਆਪਣੇ ਵਾਹਣ 'ਚ ਪਾਣੀ ਖੜਾ ਹੋਵੇ, ਇਹ ਕੁਝ ਕੁ ਸਾਵਧਾਨੀਆਂ ਆਪਾਂ ਰੱਖਣੀਆਂ ਪਾਈਪ ਨੂੰ ਵਰਤਣ ਵੇਲੇ।
ਹੂੰ ਕੋਈ ਗੱਲ ਨਹੀਂ ਬਾਈ ਜੀ, ਇਹ ਤੁਹਾਡੀ ਗੱਲ ਦਾ ਅਸੀਂ ਪੂਰਾ ਖਿਆਲ ਰੱਖਾਂਗੇ। ਬਾਕੀ ਜਗ੍ਹਾ ਵਿਖਾ ਦੇਣਾ ਜੀ ਸੜਕ ਦੇ ਨੇੜੇ, ਉੱਥੇ ਆਪਾਂ ਲਾ ਦਿਆਂਗੇ ਜੀ।
ਚਲੋ ਚਲੋ, ਹਾਂਜੀ ਹਾਂਜੀ, ਹਾਂ ਚਲੋ ਜੀ ਚਲੋ।
ਤੇ ਜੇ ਕੋਈ ਇਹਦਾ ਕੋਈ,
ਲਓ ਬਾਈ ਜੀ, ਦੇਖੋ ਹੁਣ ਰੱਸੀ ਦੀਂਦੀ ਹੈ ਨਾ ਜੀ?
ਹਾਂ ਬਿਲਕੁਲ ਬਿਲਕੁਲ ਦਿਸ ਰਹੀ ਹੈ ਜੀ।
ਹਾਂਜੀ, ਹੁਣ ਜਦੋਂ ਆਪਾਂ ਨੂੰ ਇਹ ਰੱਸੀ ਦਿਖਣ ਲੱਗ ਗਈ ਪਾਈਪ 'ਚ, ਆਪਾਂ ਆਪਦੇ ਝੋਨੇ ਨੂੰ ਉਦੋਂ ਪਾਣੀ ਲਾਉਣਾ।
ਜੀ ਆਹ ਤਾਂ ਬਾਈ ਜੀ ਨਜ਼ਾਰਾ ਆ ਗਿਆ ਆ। ਮੈਂ ਕਿਹਾ ਹੁਣ ਨਹੀਂ ਆਪਾਂ ਇਹ ਚੀਜ਼ ਭੁੱਲਦੇ ਵੀ ਜਦੋਂ ਬਸ ਆ ਰੱਸੀ ਆਪਾਂ ਨੂੰ ਦਿਸਣ ਲੱਗ ਗਈ, ਉਦੋਂ ਬਾਅਦ ਆਪਾਂ ਸਮਝ ਜਾਣਾ ਵੀ ਹੁਣ ਪਾਣੀ ਮੰਗਦਾ ਹੀ ਆ ਫਸਲ।
ਹਾਂਜੀ, ਮੰਗਦਾ, ਹਾਂ, ਉਦੋਂ ਪਾਣੀ ਲਾਉਣਾ ਆਪਦੇ। ਤੇ ਲਾਉਣਾ ਕਿੰਨਾ ਬਾਈ ਜੀ ਪਾਣੀ, ਇਹ ਵੀ ਪਤਾ ਤੁਹਾਨੂੰ?
ਬਿਲਕੁਲ ਬਿਲਕੁਲ ਸਮਝ ਗਏ ਜੀ ਵੀ ਜਿਹੜੀ ਆਪਾਂ ਪੈਪ ਲਾਈ ਹੋਈ ਆ ਉਹ 4 ਇੰਚੀ ਪੈਪ ਬਾਹਰ ਆ, ਯਾਨੀ ਕਿ ਆਪਾਂ ਸਿੱਧਾ ਜਿਹਾ ਕਹਿ ਲਈਏ ਵੀ ਜ਼ਮੀਨ ਦੇ ਪੱਧਰ ਤੋਂ 2 ਇੰਚੀ ਤੱਕ ਪਾਣੀ ਆਪਾਂ ਲਾਉਣਾ।
ਹਾਂਜੀ,
ਵੀ ਜਾਣੀ ਜਿਵੇਂ ਅੱਗੇ ਅਸੀਂ ਆਏ ਸੀਗਾ ਵੀ ਗੁਆਂਢੀਆਂ ਦਾ ਵਾਹਣ ਵੀ ਭਰ ਦਿੰਦੇ ਸੀ, ਉਹ ਕੰਮ ਨਹੀਂ ਕਰਨਾ,
ਬਿਲਕੁਲ ਜੀ। ਹਾਂਜੀ, ਹਾਂ, ਬਸ ਆਪਾਂ 2 ਇੰਚੀ ਤੱਕ ਆਪਦੇ ਜ਼ਮੀਨ ਚੋਂ ਉੱਪਰ ਤੱਕ ਪਾਣੀ ਲਾਉਣਾ ਝੋਨੇ ਨੂੰ।
ਪਾਣੀ ਲਾਉਣਾ ਜੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਤੁਹਾਡਾ ਬਾਈ ਜੀ।
ਧੰਨਵਾਦ ਤੁਹਾਡਾ ਜੀ ਜੋ ਸਾਨੂੰ ਸਮਾਂ ਦਿੱਤਾ ਤੇ ਸਾਡੀ ਇਸ AWD ਤਕਨੀਕ ਨੂੰ ਅਪਣਾਇਆ।